ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸੋਮਵਾਰ ਨੂੰ ਲੋਕਾਂ ਦੀਆਂ ਲੱਗੀਆਂ ਮੌਜਾਂ, ਸੋਨੇ ਅਤੇ ਚਾਂਦੀ ਡਿੱਗੇ ਰੇਟ, ਜਾਣੋ ਦਸ ਗ੍ਰਾਮ ਸਣੇ ਬਾਈ ਅਤੇ ਚੌਵੀ ਕੈਰਟ ਕਿੰਨਾ ਸਸਤਾ। ਸੋਮਵਾਰ ਯਾਨੀ ਬਾਈ ਅਗਸਤ ਨੂੰ ਸੋਨੇ ਅਤੇ ਚਾਂਦੀ ਦੀ ਕੀਮਤ ਵਿੱਚ ਗਿਰਾਵਟ ਆਈ। Indian bullion bullion and jewellers association ਦੇ ਅਨੁਸਾਰ ਚੌਵੀ ਕੈਰਟ ਸੋਨੇ ਦੀ ਕੀਮਤ ਦੋ ਸੌ ਛਿਆਸੀ ਰੁਪਏ ਡਿੱਗੀ ਅਤੇ ਨੜਿਨਵੇਂ ਹਜ਼ਾਰ ਸੱਤ ਸੌ ਸੈਂਤੀ ਰੁਪਏ ਪ੍ਰਤੀ ਗ੍ਰਾਮ ਤੇ ਆ ਗਈ ਹੈ। ਪਹਿਲਾਂ ਸੋਨਾ ਇੱਕ ਲੱਖ ਦੋ ਤੇਈ ਤੇਈ ਰੁਪਏ ਤੇ ਸੀ। ਅੱਠ ਅਗਸਤ ਨੂੰ ਸੋਨੇ ਦੀ ਕੀਮਤ ਇੱਕ ਲੱਖ ਇੱਕ ਰੁਪਈਆ ਚਾਰ ਸੌ ਛੇ ਤੇ ਆਲ ਟਾਈਮ ਤੇ ਹਾਈ ਬਣਾਇਆ। ਦੂਜੇ ਪਾਸੇ ਚਾਂਦੀ ਦੀ ਕੀਮਤ ਅੱਜ ਨੌ ਸੌ ਸੋਲਾਂ ਰੁਪਏ ਡਿੱਗ ਕੇ ਇੱਕ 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 ਹਜ਼ਾਰ ਇੱਕ ਲੱਖ ਚੌਦਾਂ ਹਜ਼ਾਰ ਜ਼ੀਰੋ ਸਤਾਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਪਹਿਲਾਂ ਚਾਂਦੀ ਇੱਕ ਲੱਖ ਚੌਦਾਂ ਹਜ਼ਾਰ ਨੌ ਸੌ ਤਨਵੇਂ ਤਰਾਨਵੇਂ ਰੁਪਏ ਤੇ ਸੀ। ਤੇਈ ਜੁਲਾਈ ਨੂੰ ਚਾਂਦੀ ਚਾਂਦੀ ਨੇ ਇੱਕ ਲੱਖ ਪੰਦਰਾਂ ਹਜ਼ਾਰ ਅੱਠ ਸੌ ਪੰਜਾਹ ਰੁਪਏ ਦਾ ਆਲ ਟਾਈਮ ਹਾਈ ਬਣਾਇਆ ਸੀ। ਭੋਪਾਲ ਸਮੇਤ ਚਾਰ ਮਹਾਨਗਰਾਂ ਵਿੱਚ ਦਸ ਗ੍ਰਾਮ ਸੋਨੇ ਦੀ ਕੀਮਤ। ਦਿੱਲੀ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਤੇਰਾਂ ਹਜ਼ਾਰ ਤੀਹ ਅਤੇ ਬਾਈ ਕੈਰਟ ਸੋਨੇ ਦੀ ਕੀਮਤ ਬਾਨਵੇਂ ਹਜ਼ਾਰ ਅਤੇ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਇੱਕ ਹਜ਼ਾਰ ਇੱਕ ਸੌ ਅੱਸੀ ਰੁਪਏ, ਬਾਈ ਕੈਰਟ ਸੋਨੇ ਦੀ ਕੀਮਤ ਬਾਨਵੇਂ ਹਜ਼ਾਰ। ਕੋਲਕਾਤਾ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਇੱਕ ਹਜ਼ਾਰ ਇੱਕ ਸੌ ਅੱਸੀ ਰੁਪਏ, ਬਾਈ ਕੈਰਟ ਸੋਨੇ ਦੀ ਕੀਮਤ ਬਾਨਵੇਂ ਹਜ਼ਾਰ। ਛੱਤ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਇੱਕ ਸੌ ਇੱਕ ਹਜ਼ਾਰ ਇੱਕ ਸੌ ਅੱਸੀ ਰੁਪਈਏ ਅਤੇ ਬਾਈ ਕੈਰਟ ਸੋਨੇ ਦੀ ਕੀਮਤ ਬਾਨਵੇਂ ਹਜ਼ਾਰ ਸੱਤ ਸੌ ਪੰਜਾਹ ਰੁਪਈਏ ਹੈ। ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਇੱਕ ਸੌ ਅੱਸੀ ਰੁਪਈਏ ਅਤੇ ਬਾਈ ਕੈਰਟ ਸੋਨੇ ਦੀ ਕੀਮਤ ਬਾਨਵੇਂ ਹਜ਼ਾਰ ਸੱਤ ਸੌ ਪੰਜਾਹ ਰੁਪਈਏ ਹੈ। ਭੋਪਾਲ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਇੱਕ ਸੌ ਇੱਕ ਇੱਕ ਲੱਖ ਇੱਕ ਹਜ਼ਾਰ ਦੋ ਸੌ ਤੀਹ ਰੁਪਈਏ, ਬਾਈ ਕੈਰਟ ਸੋਨੇ ਦੀ ਕੀਮਤ ਬਾਨਵੇਂ ਹਜ਼ਾਰ ਅੱਠ ਸੌ ਹੈ। ਸੋਨਾ ਇਸ ਸਾਲ ਹੁਣ ਤੱਕ ਤੇਈ ਹਜ਼ਾਰ ਪੰਜ ਸੌ ਪਝੱਤਰ ਰੁਪਈਏ ਮਹਿੰਗਾ ਹੋਵੇਗਾ। ਇਸ ਸਾਲ ਤੇ ਇਸ ਸਾਲ ਯਾਨੀ ਇੱਕ ਜਨਵਰੀ ਤੋਂ ਹੁਣ ਤੱਕ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਛਿਹੱਤਰ ਛਿਹੱਤਰ ਹਜ਼ਾਰ ਇੱਕ ਸੌ ਬਾਹਠ ਰੁਪਈਏ ਸੀ ਤੇ ਨੜਿਨਵੇਂ ਹਜ਼ਾਰ ਸੱਤ ਸੌ ਸੈਂਤੀ ਰੁਪਈਏ ਹੋ ਗਈ ਹੈ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਅਠਾਈ ਹਜ਼ਾਰ ਰੁਪਈਏ ਤੋਂ ਵੱਧ ਕੇ ਛਿਆਸੀ ਹਜ਼ਾਰ ਰੁਪਈਏ ਪ੍ਰਤੀ ਕਿਲੋਗ੍ਰਾਮ ਤੇ ਗ੍ਰਾਮ ਤੋਂ ਇੱਕ ਲੱਖ ਚੌਦਾਂ ਹਜ਼ਾਰ ਸੱਤ ਸਤਾਰਾਂ ਸੌ ਰੁਪਈਏ ਹੋ ਗਈ ਹੈ। ਇਸ ਦੇ ਨਾਲ ਹੀ ਪਿਛਲੇ ਸਾਲ ਯਾਨੀ ਦੋ ਹਜ਼ਾਰ ਚੌਵੀ ਵਿੱਚ ਸੋਨੇ ਦੀ ਸੋਨੇ ਦੀ ਕੀਮਤ ਬਾਰਾਂ ਹਜ਼ਾਰ ਅੱਠ ਸੌ ਦਸ ਰੁਪਈਏ ਮਹਿੰਗਾ ਹੋ ਗਿਆ ਸੀ। ਸਰਟੀਫਾਈਡ ਸੋਨਾ ਖਰੀਦੋ ਹਮੇਸ਼ਾ ਬਿਊਰੋ ਆਫ ਇੰਡੀਆ ਸਟੈਂਡਰਡਸ ਦੇ ਹਾਲਮਾਰਕ ਵਾਲਾ ਪ੍ਰਮਾਣ ਸੋਨਾ ਖਰੀਦੋ। ਸੋਨੇ ਤੇ ਛੇ ਅੰਕਾਂ ਦਾ ਹਾਲਮਾਰਕ ਕੋਡ ਹੁੰਦਾ ਹੈ। ਇਸ ਨੂੰ ਹਾਲਮਾਰਕ ਯੂਨੀਕ ਆਈ ਆਈਡੈਂਟੀਫਿਕੇਸ਼ਨ ਨੰਬਰ ਯਾਨੀ ਐਚ ਯੂ ਆਈ ਡੀ ਕਿਹਾ ਜਾਂਦਾ ਹੈ। ਇਹ ਨੰਬਰ ਅਲਫਾ ਨਿਊਮੈਰਿਕ ਹੈ, ਯਾਨੀ ਕਿ ਕੁਝ ਇਸ ਤਰ੍ਹਾਂ ਏ ਜ਼ੈਡ ਪੰਤਾਲੀ ਦੋ ਸੌ ਦੋ ਪੰਤਾਲੀ ਚੌਵੀ। ਹਾਲਮਾਰਕਿੰਗ ਰਾਹੀਂ ਇਹ ਪਤਾ ਲਗਾਉਣਾ ਸੰਭਵ ਹੈ ਸੋਨਾ ਕਿੰਨੇ ਕੈਰਟ ਦਾ ਹੈ। ਧੰਨਵਾਦ।